ਚਹੜਾ ਨੇ ਤਬਾਹੀ ਮਚਾਈ ਹੋਈ ਹੈ ਤੇ ਇਸ ਸਿਰ ਵਿਚਕਾਰ ਹੁਣ ਇੱਕ ਹੋਰ ਭਿਆਨਕ ਤਸਵੀਰ ਸਾਹਮਣੇ ਆ ਰਹੀ ਹੈ ਜੇਸੀਬੀ ਜੋ ਹੈ ਉਹ ਵੱਡੀ ਨਦੀ ਦੇ ਵਿੱਚ ਡਿੱਗ ਜਾਂਦੀ ਹੈ ਜੀ ਹਾਂ ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ ਬਹੁਤ ਹੀ ਖੌਫਨਾਕ ਮੰਜ਼ਰ ਹੈ ਤੇ ਇਸ ਮੰਜ਼ਰ ਨੂੰ ਤੁਸੀਂ ਵੇਖੋ ਕਿ ਕਿਸੇ ਰਿਕੇ ਦੇ ਨਾਲ ਜੇਸੀਬੀ ਮਸ਼ੀਨ ਜੋ ਇੱਕ ਵੱਡਾ ਆਪਾਂ ਕਹਿੰਦੇ ਇੱਕ ਮਸ਼ੀਨ ਹੈ ਤੇ ਉਹ ਵੀ ਜੋ ਹੈ ਇਸ ਪਾਣੀ ਦੇ ਅੱਗੇ ਨਹੀਂ ਜਿਹੜੀ ਲਿਕ ਸਕੀ ਤੇ ਉਹ ਵੱਡੀ ਨਦੀ ਦੇ ਵਿੱਚ ਜਾ ਡਿਗੀ ਦਰਸਤ ਲਪਟਿਆਲਾ ਦੇ ਦੌਲਤਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਡੰਪ ਜੜਾ ਬਣਵਾਇਆ ਜਾ ਰਿਹਾ ਸੀ ਇਸ ਇਲਾਕੇ ਦੇ ਵਿੱਚ ਲੇਕਿਨ ਇਸ ਡੰਪ ਤੇ ਦੱਸਦੇ ਕਿ ਇਹ ਜੀਸੀਬੀ ਮਸ਼ੀਨ ਕੰਮ ਕਰ ਰਹੀ ਸੀ ਲੇਕਿਨ ਇਸ ਦੌਰਾਨ ਇਸ ਇਲਾਕੇ ਦੀ ਜਿਹੜੀ ਜ਼ਮੀਨ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਜ਼ਮੀਨ ਧੱਸ ਜਾਂਦੀ ਹੈ ਮਿੱਟੀ ਦੱਸੇ ਕਿ ਚਿਕਣੀ ਹੋ ਚੁੱਕੀ सी जिस तू बाद जेसीबी मशीन जो उस ते काम कर रही सी जमीन हो ते तो अचानक ही के संतुलन गुआ बैठती है फिर जेसी भी चिकनी मिट्टी जन कारण वी नदी के जा डिग दी है, है तस्वीर देख सकते हो बहुत ही भयानक तस्वीर ने हालांकि इतने दस के जो ड्राइवर ਕੁਛੀ ਗਾ ਜੀਸੀਬ ਨਾ ਉਹ ਬੜੀ ਹੀ ਮੁਸ਼ਕਿਲ ਦੇ ਨਾਲ ਬਚਿਆ ਹੈ ਉਸ ਦੇ ਵੱਲੋਂ ਜਦੋਂ ਇਹ ਦਾਸੇ ਕੇ ਹੱਥ ਦਾ ਵਾਪਰਿਆ ਸੀਗਾ ਤਾਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ ਲੇਕਿਨ ਬਹੁਤ ਹੀ ਭਿਆਨਕ ਇਹ ਮੰਜ਼ਰ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਨਦੀ ਜੋ ਇੱਥੇ ਪਟਿਆਲਾ ਦੀ ਤੇ ਉਸ ਦੇ ਵਿੱਚ ਜੋ ਇਹ ਜੀਸੀਬ ਮਸ਼ੀਨ ਰੋੜ ਜਾਂਦੀ ਹੈ ਤਾਂ ਜੀਸੀਬ ਮਸ਼ੀਨ ਜਸਤੇ ਕਿ ਉਹ ਜੋ ਹੈ ਇਸ ਪਾਣੀ ਦੇ ਵਿੱਚ ਰੁੜਨ ਲੱਗਦੀ ਹੈ ਤਾਂ ਉਸ ਤੋਂ ਬਾਅਦ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ ਉਹਨਾਂ ਦੇ ਵੱਲੋਂ ਡਰਾਈਵਰ ਨੂੰ ਤਾਂ ਸੰਭਾਲਿਆ ਜਾਂਦਾ ਤੇ ਫਿਰ ਜੀਸੀਬੀ ਮਸ਼ੀਨ ਨੂੰ ਵੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੋ ਹੈ ਕੀਤੀਆਂ ਜਾਂਦੀਆਂ ਨੇ ਤੇ ਬੜੀ ਹੀ ਮੁਸ਼ਕਲ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜੀਸੀਬੀ ਮਸ਼ੀਨ ਨੂੰ ਬਾਹਰ ਜੋ ਹੈ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਤਾਂ ਇਹ ਤਸਵੀਰਾਂ ਜੋ ਹੈ ਪਟਿਆਲਾ ਤੋਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਤੁਸੀਂ ਵੇਖ ਸਦਿਓ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ ਜੀਸੀਬੀ ਨੂੰ ਬਾਹਰ ਕੱਢਿਆ ਜਾਂਦਾ ਹੈ ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਵੱਡੀ ਮਸ਼ੀਨ ਹੁੰਦੀ ਹੈ ਇਸ ਦਾ ਭਾਰ ਵੀ ਕਾਫੀ ਹੁੰਦਾ ਹੈ ਲੇਕਿਨ ਇਸ ਦੇ ਬਾਵਜੂਦ ਜੋ ਹੈ ਉਹ ਮਸ਼ੀਨ ਵੀ ਦੱਸਦੇ ਕਿ ਜੀਸੀਬੀ ਵੀ ਇਸ ਹੜਾ ਦੇ ਅੱਗੇ ਢਿੱਲੀ ਪੈ ਗਈ ਤੇ ਇਸ ਹੜ ਦੇ ਅੱਗੇ ਜੋ ਹੈ ਜੀਸੀਬੀ ਵੀ ਟਿਕ ਨਹੀਂ ਸਕੀ ਤੇ ਉਹ ਜੋ ਹੈ ਇਸ ਨਦੀ ਦੇ ਵਿੱਚ ਰੁੜ ਜਾਂਦੀ ਹੈ ਤਾਂ ਇਹ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਪਟਿਆਲਾ ਦੇ ਦੌਲਤਪੁਰ ਦੇ ਵਿੱਚ ਜੋ ਹੈ ਇਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਡੰਪ ਦਾ ਤੇ ਇਥੇ ਜੋ ਹੈ ਚਿਕਣੀ ਮਿੱਟੀ ਹੋਣ ਕਰਕੇ ਜੀਸੀਬੀ ਜੋ ਹੈ ਅਚਾਨਕ ਹੀ ਅਸੰਤੁਲਿਤ ਹੋ ਜਾਂਦੀ ਹੈ ਤੇ ਸੰਤੁਲਨ ਗੁਆਨ ਮਦਰੋਂ ਇਹ ਜੀਸੀਬੀ ਮਸ਼ੀਨ ਜੋ ਹੈ ਉਸ ਦਾ ਨਦੀ ਦੇ ਵਿੱਚ ਜਾ ਡਿੱਗਦੀ ਹੈ ਗਨਮਤ ਰਹੀ ਹੈ ਕਿ ਡਰਾਈਵਰ ਨੇ ਆਪਣੀ ਜਾਨ ਬਚਾ ਲਈ ਡਰਾਈਵਰ ਨੇ ਜੋ ਹੈ ਮੌਕੇ ਤੇ ਹੀ ਛਾਲ ਮਾਰ ਦਿੱਤੀ ਇਸ ਜੀਸੀਬੀ ਤੋਂ ਤੇ ਉਸ ਤੋਂ ਬਾਅਦ ਉਹ ਡ라이ਵਰ ਤਾਂ बच ਗਿਆ ਲੇਕਿਨ ਬਹੁਤ ਹੀ ਭਿਆਨਕ ਮੰਜ਼ਰ ਉਸਨੇ ਵੀ ਵੇਖਿਆ ਤਾਂ ਜੋ ਸਤੋ ਬਾਅਦ ਹੁੰਦਾ ਸੀ ਕਿ ਮੌਕੇ ਤੇ ਹੀ ਜੋ ਹੈ ਬੜੀ ਹੀ ਮੁਸ਼ਕਲ ਤੋਂ ਬਾਅਦ ਇਸ JCB ਨੂੰ ਨਦੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਹਾਲਾਂਕਿ ਲੋਕ ਜੋ ਹੈ ਮੌਕੇ ਤੇ ਮੌਜੂਦ ਸੀਗੇ ਤੇ ਉਹਨਾਂ ਨੇ ਮੰਜ਼ਰ ਵੇਖਿਆ ਤੇ ਬਹੁਤ ਹੀ ਭਿਆਨਕ ਮੰਜ਼ਰ ਜੁਆਏ ਤੁਸੀਂ ਕਹਿ ਸਕਦੇ ਆ ਕਿ ਤੇ ਹੋਇਆ ਤੇ ਪਟਿਆਲਾ ਦੇ ਦੌਲਤਪੁਰ ਦੀ ਜੁਆਏ ਇਹ ਪੂਰੀ ਵੀਡੀਓ ਤੁਹਾਨੂੰ ਵਿਖਾ ਰਿਆਂ ਜਿੱਤੇ ਜੀਸੀਬੀ ਜੁਆ ਨਦੀ ਦੇ ਵਿੱਚ ਡਿੱਗਦੀ ਐ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਐ ਜੋ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਇਸ ਸਿਰ ਉੱਪਰ ਹੁਣ ਇੱਕ ਹੋਰ ਭਿਆਨਕ ਤਸਵੀਰ ਸਾਹਮਣੇ ਆ ਰਹੀ ਹੈ ਜੇਸੀਬੀ ਜੋ ਹੈ ਉਹ ਵੱਡੀ ਨਦੀ ਦੇ ਵਿੱਚ ਡਿੱਗ ਜਾਂਦੀ ਹੈ ਜੀ ਹਾਂ ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ ਬਹੁਤ ਹੀ ਖੌਫਨਾਕ ਮੰਜ਼ਰ ਹੈ ਤੇ ਇਸ ਮੰਜ਼ਰ ਨੂੰ ਤੁਸੀਂ ਵੇਖੋ ਕਿ ਕਿਸ ਰੀਕੇ ਦੇ ਨਾਲ ਜੇਸੀਬੀ ਮਸ਼ੀਨ ਜੋ ਇੱਕ ਵੱਡਾ ਆਪਾਂ ਕਹਿੰਦੇ ਕ ਮਸ਼ੀਨ ਹੈ ਤੇ ਉਹ ਵੀ ਜੋ ਹੈ ਇਸ ਪਾਣੀ ਦੇ ਅੱਗੇ ਨਹੀਂ ਜਿਹੜੀ ਟਿੱਕ ਸਕੀ ਤੇ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗੀ ਦਰਸਲ ਪਟਿਆਲਾ ਦੇ ਦੌਲਤਪੁਰ ਦੀ ਇਹ ਵੀਡੀਓ ਦستی ਜਾ ਰਹੀ ਹੈ ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਡੰਪ ਜਿਹੜਾ ਬਣਵਾਇਆ ਜਾ ਰਿਹਾ ਸੀ ਇਸ ਇਲਾਕੇ ਦੇ ਵਿੱਚ ਲੇਕਿਨ ਇਸ ਡੰਪ ਤੇ ਦੱਸਦੇ ਕਿ ਇਹ ਜੀਸੀਬੀ ਮਸ਼ੀਨ ਕੰਮ ਕਰ ਰਹੀ ਸੀ ਲੇਕਿਨ ਇਸ ਦੌਰਾਨ ਇਸ ਇਲਾਕੇ ਦੀ ਜਿਹੜੀ ਜ਼ਮੀਨ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਜ਼ਮੀਨ ਧੱਸ ਜਾਂਦੀ ਹੈ ਮਿੱਟੀ ਦੱਸੇ ਕਿ ਚਿਕਣੀ ਹੋ ਚੁੱਕੀ जिस तू बाद जेसी भी मशीन जो उस काम कर रही सी जमीन अचानक संतुल चिकनी मिट्टी जन कारण वड़ी नदी के जा डिग्दी है, है तस्वीर देख सकते हो बहुत ही भयानक तस्वीर ने हालांकि इत के जो ड्राइवर ਅੱਛੀ ਗੱਜ ਜੀਸੀਬਾ ਨਾ ਉਹ ਬੜੀ ਹੀ ਮੁਸ਼ਕਿਲ ਦੇ ਨਾਲ ਬਚਿਆ ਹੈ ਉਸ ਦੇ ਵੱਲੋਂ ਜਦੋਂ ਇਹ ਦਾਸ ਕਿ ਹੱਥ ਦਾ ਵਾਪਰ ਰਿਆ ਸੀਗਾ ਤਾਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ ਲੇਕਿਨ ਬਹੁਤ ਹੀ ਪਿਆਨਾ ਕਹਿ ਮਨਜ਼ਰ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਨਦੀ ਜੋ ਇੱਥੇ ਪਟਿਆਲਾ ਦੀ ਤੇ ਉਸ ਦੇ ਵਿੱਚ ਜੋ ਇਹ ਜੀਸੀਬੀ ਮਸ਼ੀਨ ਰੋੜ ਜਾਂਦੀ ਹੈ ਤਾਂ ਜੀਸੀਬੀ ਮਸ਼ੀਨ ਅਸਲੀ ਕਿ ਉਹ ਜੋ ਹੈ ਇਸ ਪਾਣੀ ਦੇ ਵਿੱਚ ਰੁੜਨ ਲੱਗਦੀ ਹੈ ਤਾਂ ਉਸ ਤੋਂ ਬਾਅਦ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ ਉਹਨਾਂ ਦੇ ਵੱਲੋਂ ਡਰਾਈਵਰ ਨੂੰ ਤਾਂ ਸੰਭਾਲਿਆ ਜਾਂਦਾ ਤੇ ਫਿਰ ਜੀਸੀਬੀ ਮਸ਼ੀਨ ਨੂੰ ਵੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੋ ਹੈ ਕੀਤੀਆਂ ਜਾਂਦੀਆਂ ਨੇ ਤੇ ਬੜੀ ਹੀ ਮੁਸ਼ਕਲ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਜੀਸੀਬੀ ਮਸ਼ੀਨ ਨੂੰ ਬਾਹਰ ਜੋ ਹੈ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਤਾਂ ਇਹ ਤਸਵੀਰਾਂ ਜੋ ਹੈ ਪਟਿਆਲਾ ਤੋਂ ਤੁਹਾਡੇ ਨਾਲ ਸਾਂਝਿਆ ਕਰ ਰਹੇ ਹਾਂ ਤੁਸੀਂ ਵੇਖ ਸਕਦੇ ਹੋ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ ਜੀਸੀਬੀ ਨੂੰ ਬਾਹਰ ਕੱਢਿਆ ਜਾਂਦਾ ਹੈ ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਵੱਡੀ ਮਸ਼ੀਨ ਹੁੰਦੀ ਹੈ ਇਸ ਦਾ ਭਾਰ ਵੀ ਕਾਫੀ ਹੁੰਦਾ ਹੈ ਲੇਕਿਨ ਇਸ ਦੇ ਬਾਵਜੂਦ ਜੋ ਹੈ ਉਹ ਮਸ਼ੀਨ ਵੀ ਦੱਸਦੇ ਕਿ ਜੀਸੀਬੀ ਵੀ ਇਸ ਹੜਾ ਦੇ ਅੱਗੇ ਢਿੱਲੀ ਪੈ ਗਈ ਤੇ ਇਸ ਹੜ ਦੇ ਅੱਗੇ ਜੋ ਹੈ ਜੀਸੀਬੀ ਵੀ ਟਿਕ ਨਹੀਂ ਸਕੀ ਤੇ ਉਹ ਜੋ ਹੈ ਇਸ ਨਦੀ ਦੇ ਵਿੱਚ ਰੁੜ ਜਾਂਦੀ ਹੈ ਤਾਂ ਇਹ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਪਟਿਆਲਾ ਦੇ ਦੌਲਤਪੁਰ ਦੇ ਵਿੱਚ ਜੋ ਹੈ ਇਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਡੰਪ ਦਾ ਤੇ ਇਥੇ ਜੋ ਹੈ ਚਿਕਣੀ ਮਿੱਟੀ ਹੋਣ ਕਰਕੇ ਜੀਸੀਬੀ ਜੋ ਹੈ ਅਚਾਨਕ ਹੀ ਅਸੰਤੁਲਿਤ ਹੋ ਜਾਂਦੀ ਹੈ ਤੇ ਸੰਤੁਲਨ ਗੁਆਨ ਮਦਰੋਂ ਇਹ ਜੀਸੀਬੀ ਮਸ਼ੀਨ ਜੋ ਹੈ ਉਸ ਦਾ ਨਦੀ ਦੇ ਵਿੱਚ ਜਾ ਡਿੱਗਦੀ ਹੈ ਗੰਨਿਤ ਰਹੀ ਹੈ ਕਿ ਡਰਾਈਵਰ ਨੇ ਆਪਣੀ ਜਾਨ ਬਚਾ ਲਈ ਡਰਾਈਵਰ ਨੇ ਜੋ ਹੈ ਮੌਕੇ ਤੇ ਹੀ ਛਾਲ ਮਾਰ ਦਿੱਤੀ ਇਸ ਜੀਸੀਬੀ ਤੋਂ ਤੇ ਉਸ ਤੋਂ ਬਾਅਦ ਉਹ ਡਰਾਈਵਰ ਤਾਂ बच ਗਿਆ ਲੇਕਿਨ ਬਹੁਤ ਹੀ ਭਿਆਨਕ ਮੰਜ਼ਰ ਉਸਨੇ ਵੀ ਵੇਖਿਆ ਤਾਂ ਜਸਤੋ ਬਾਅਦ ਹੁੰਦਾ ਸੀ ਕਿ ਮੌਕੇ ਤੇ ਹੀ ਜੋ ਹੈ ਬੜੀ ਹੀ ਮੁਸ਼ਕਲ ਤੋਂ ਬਾਅਦ ਇਸ ਜੀਸੀਬੀ ਨੂੰ ਨਦੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਹਾਲਾਕੇ ਲੋਕ ਜੋ ਹੈ ਮੌਕੇ ਤੇ ਮੌਜੂਦ ਸਗੇ ਤੇ ਉਹਨਾਂ ਨੇ ਮੰਜ਼ਰ ਵੇਖਿਆ ਤੇ ਬਹੁਤ ਹੀ ਭਿਆਨਕ ਮੰਜ਼ਰ ਜੁਆਏ ਤੁਸੀਂ ਕਹਿ ਸਕਦੇ ਆ ਕਿ ਤੇ ਹੋਇਆ ਤੇ ਪਟਿਆਲਾ ਦੇ ਦੌਲਤਪੁਰ ਦੀ ਜੁਆਏ ਇਹ ਪੂਰੀ ਵੀਡੀਓ ਤੁਹਾਨੂੰ ਵਿਖਾ ਰਿਆਂ ਜਿੱਤੇ ਜੀਸੀਬੀ ਜੁਆਏ ਨਦੀ ਦੇ ਵਿੱਚ ਡਿੱਗਦੀ ਐ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਐ